ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਇੱਕ ਦਿਨ ਦੀ ਬਾਦਸ਼ਾਹਤ ਅਤੇ ਇਹਦੇ ਲੇਖਕ ਹਨ ਖਵਾਜ਼ਾ ਅਹਿਮਦ ਅਬਾਸ। ਲਓ ਫਿਰ ਪੇਸ਼ ਹੈ ਜੀ ਕਹਾਣੀ ਇੱਕ ਦਿਨ ਦੀ ਬਾਦਸ਼ਾਹਤ। ਬਾਦਸ਼ਾਹ ਤਖਤ ਤੇ ਬੈਠਾ ਸੀ। ਉਸ ਦੇ ਸਿਰ ਤੇ ਸੁਨਹਿਰੀ ਤਾਜ ਸੀ। ਉਸ ਦੇ ਸਰੀਰ ਤੇ ਰੇਸ਼ਮੀ ਪੁਸ਼ਾਕ ਸੀ। ਉਸ ਦੇ ਪੈਰਾਂ ਵਿੱਚ ਜ਼ਰੀਦਾਰ ਸੋਨੇ ਦੀ ਤਾਰ ਨਾਲ ਕੱਢੀ ਹੋਈ ਜੁੱਤੀ ਸੀ। ਤਖਤ ਦੇ ਹੇਠਾਂ ਸ਼ੇਰ ਦੀ ਖੱਲ ਵਿਛੀ ਹੋਈ ਸੀ ਅਤੇ ਬਾਦਸ਼ਾਹ ਦੇ ਪੈਰ ਮਰੇ ਹੋਏ ਸ਼ੇਰ ਦੇ ਸਿਰ ਦੇ ਉੱਪਰ ਰੱਖੇ ਹੋਏ ਸਨ। ਸਿਪਾਹ ਸਲਾਰ, ਵਜ਼ੀਰ, ਅਮੀਰ ਅਤੇ ਦਰਬਾਰੀ ਬਾਦਸ਼ਾਹ ਸਾਹਮਣੇ ਹੱਥ ਬੰਨ੍ਹੀ ਸਿਰ ਝੁਕਾਈ ਖੜ੍ਹੇ ਸਨ। ਕਿਸੇ ਦੀ ਹਿੰਮਤ ਨਹੀਂ ਸੀ ਕਿ ਸਿਰ ਚੁੱਕ ਸਕੇ। ਹਰ ਕੋਈ ਸ਼ਾਹੀ ਹੁਕਮ ਦੀ ਉਡੀਕ ਵਿੱਚ ਸੀ। ਅਚਾਨਕ ਬਾਦਸ਼ਾਹ ਨੇ ਤਾੜੀ ਵਜਾਈ ਅਤੇ ਉਸ ਦੇ ਦੋਵੇਂ ਹੱਥਾਂ ਦੀਆਂ ਉਂਗਲਾਂ ਦੇ ਹੀਰੇ ਚਮਕ ਉੱਠੇ। ਬਾਦਸ਼ਾਹ ਨੇ ਹੁਕਮ ਦਿੱਤਾ, "ਰਕਾਸਾ!" ਫਿਰ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਪਰਦੇ ਖੁੱਲ੍ਹਦੇ ਗਏ ਅਤੇ ਉਹਨਾਂ ਵਿੱਚੋਂ ਇੱਕ ਨਰਤਕੀ ਇਸ ਤਰ੍ਹਾਂ ਪ੍ਰਗਟ ਹੋਈ ਜਿਵੇਂ ਬੱਦਲਾਂ ਵਿੱਚੋਂ ਬਿਜਲੀ ਲਿਸ਼ਕਦੀ ਹੈ। ਤਖਤ ਦੇ ਸਾਹਮਣੇ ਪਹੁੰਚ ਕੇ ਉਸ ਨੇ ਸੱਤ ਵਾਰ ਝੁਕ ਕੇ ਸਲਾਮ ਕੀਤਾ ਅਤੇ ਫਿਰ ਦੀਵਾਨੇ ਖਾਸ ਦੀਆਂ ਮਰਮਰੀ ਕੰਧਾਂ ਅਤੇ ਸੁਨਹਿਰੀ ਚਿੱਤਰਕਾਰੀ ਨਾਲ ਸਜੀ ਛੱਤ ਸੰਗੀਤ ਦੀ ਧੁਨੀ ਨਾਲ ਗੂੰਜ ਉੱਠੀ। ਰਾਗ ਰੰਗ ਦੀ ਮਹਿਫਲ ਗਰਮ ਹੋ ਗਈ। ਨਰਤਕੀ ਦੀਆਂ ਅੱਖਾਂ ਵਿੱਚ ਜਾਦੂ ਸੀ। ਉਸ ਦੀਆਂ ਅਦਾਵਾਂ ਦਿਲਕਸ਼ ਸਨ ਤੇ ਆਵਾਜ਼ ਵਿੱਚ ਬਲਾ ਦੀ ਤਰੰਨਮ ਸੀ। ਉਸ ਦੇ ਨਾਚ ਵਿੱਚ ਕਦੇ ਮੋਰਨੀ ਦੀ ਚਾਲ ਸੀ, ਕਦੇ ਨਾਗਣੀ ਦੀ ਲਹਿਰ, ਕਦੇ ਸ਼ੋਲੇ ਦੀ ਲਪਕ ਸੀ ਅਤੇ ਕਦੇ ਫੁੱਲ ਦੀ ਟਹਿਣੀ ਦੀ ਥਰਥਰਾਹਟ, ਕਦੇ ਸ਼ਰਮੋ ਹਯਾ ਦਾ ਅੰਦਾਜ਼ ਅਤੇ ਕਦੇ ਹਵਸ ਦੀ ਦਾਵਤ। ਪਰ ਭਰੇ ਦਰਬਾਰ ਵਿੱਚ ਕਿਸੇ ਦੀ ਹਿੰਮਤ ਨਹੀਂ ਸੀ ਕਿ ਉਸ ਵੱਲ ਅੱਖ ਚੁੱਕ ਕੇ ਵੀ ਵੇਖ ਸਕੇ। ਸਿਰਫ ਬਾਦਸ਼ਾਹ ਆਪਣੇ ਤਖਤ ਤੇ ਬੈਠਾ ਹੋਇਆ ਮੁੱਛਾਂ ਨੂੰ ਤਾਅ ਦਿੰਦਾ ਹੋਇਆ ਨਰਤਕੀ ਦੀ ਕਲਾ ਨਾਲ ਆਨੰਦਿਤ ਅਤੇ ਪ੍ਰਸੰਨਿਤ ਹੋ ਰਿਹਾ ਸੀ। ਤਬਲੇ ਦੀ ਆਖਰੀ ਥਾਪ ਅਤੇ ਘੁੰਗਰੂਆਂ ਦੀ ਜ਼ੋਰਦਾਰ ਝਣਕਾਰ ਨਾਲ ਨਾਚ ਖਤਮ ਹੋ ਗਿਆ। ਬਾਦਸ਼ਾਹ ਨੇ ਖੁਸ਼ ਹੋ ਕੇ ਆਪਣੇ ਗਲੇ ਵਿੱਚੋਂ ਸੱਤ ਲੜੀਆਂ ਵਾਲਾ ਮੋਤੀਆਂ ਦਾ ਹਾਰ ਲਾਹਿਆ ਅਤੇ ਨਰਤਕੀ ਵੱਲ ਸੁੱਟ ਦਿੱਤਾ। ਨਰਤਕੀ ਨੇ ਹਾਰ ਚੁੱਕ ਲਿਆ ਤੇ 7 ਵਾਰ ਸਲਾਮ ਕੀਤਾ। ਫੇਰ ਅੱਗੇ ਵਧੀ ਅਤੇ ਬਾਦਸ਼ਾਹ ਦੇ ਕਦਮਾਂ ਨੂੰ ਚੁੰਮ ਕੇ ਬੋਲੀ, ਆਲੀਜਾਹ, ਕਨੀਜ਼ ਆਪਣੀ ਇਸ ਕਦਰ ਅਫਜ਼ਾਈ ਤੇ ਫੁੱਲੀ ਨਹੀਂ ਸਮਾਉਂਦੀ। ਹਜ਼ੂਰ ਦਾ ਇਕਬਾਲ ਬੁਲੰਦ ਹੋਵੇ। ਇੱਕ ਭਾਰੀ ਆਵਾਜ਼, ਜਿਹੜੀ ਬਾਦਸ਼ਾਹ ਦੀ ਆਵਾਜ਼ ਤੋਂ ਵੀ ਜ਼ਿਆਦਾ ਰੋਹਬਦਾਰ ਸੀ, ਗੂੰਜ ਉੱਠੀ, ਕੱਟ! ਅਚਾਨਕ ਰੌਸ਼ਨੀਆਂ ਬੁਝਣੀਆਂ ਸ਼ੁਰੂ ਹੋ ਗਈਆਂ। ਦਰਬਾਰੀ ਆਪਣੇ ਰੇਸ਼ਮੀ ਅਤੇ ਮਖਮਲੀ ਕੱਪੜਿਆਂ ਨੂੰ ਸਾਂਭਦੇ, ਆਪਣੀਆਂ ਨਕਲੀ ਦਾੜ੍ਹੀਆਂ ਅਤੇ ਮੁੱਛਾਂ ਖਿੱਚਦੇ ਐਕਸਟਰਾ ਮੇਕਅਪ ਰੂਮ ਵੱਲ ਭੱਜੇ। ਬਾਦਸ਼ਾਹ ਨੇ ਆਪਣੇ ਸਿਰ ਤੋਂ ਤਾਜ ਲਾਹਿਆ ਤਾਂ ਨਕਲੀ ਲੰਬੇ ਵਾਲਾਂ ਦੀ ਵਿਗ ਵੀ ਉਤਰ ਗਈ। ਮੇਕਅਪ ਮੈਨ ਨੇ ਡਾਂਟਦਿਆਂ ਹੋਇਆਂ ਕਿਹਾ, "ਓਏ ਕੀ ਕਰ ਰਿਹੈਂ? ਵਿੱਗ ਸਾਂਭ ਕੇ ਲਾਹ ਨਾ, ਖਰਾਬ ਕਰੀ ਜਾਂਦਾ।" ਬਾਦਸ਼ਾਹ ਨੇ ਘਬਰਾ ਕੇ ਵਿੱਗ ਨੂੰ ਫਿਰ ਆਪਣੇ ਗੰਜੇ ਸਿਰ ਤੇ ਰੱਖਣਾ ਚਾਹਿਆ ਤਾਂ ਤਾਜ ਧਰਤੀ ਤੇ ਡਿੱਗ ਪਿਆ ਟੀਨ ਦੀ ਛਣਕਾਰ ਨਾਲ ਅਤੇ ਕਿੰਨੇ ਹੀ ਕੱਚ ਦੇ ਟੋਟੇ ਫਰਸ਼ ਤੇ ਖਿੱਲਰ ਗਏ। ਮੇਕਅਪ ਰੂਮ ਵਿੱਚ ਪਹੁੰਚ ਕੇ ਬਾਦਸ਼ਾਹ ਨੇ ਆਪਣਾ ਮਖਮਲ ਦਾ ਲਬਾਦਾ ਉਤਾਰਿਆ, ਰੇਸ਼ਮੀ ਕੁੜਤਾ ਲਾਹਿਆ, ਸਾਟਣ ਦੀ ਸਲਵਾਰ ਲਾਹੀ, ਜ਼ਰੀ ਦੀ ਜੁੱਤੀ ਲਾਹੀ ਅਤੇ ਨਾਲ ਹੀ ਰੂੰ ਨਾਲ ਭਰਿਆ ਹੋਇਆ ਆਪਣਾ ਨਕਲੀ ਢਿੱਡ ਵੀ ਲਾਹ ਦਿੱਤਾ। ਮੇਕਅਪ ਮੈਨ ਨੇ ਉਹਦੇ ਚਿਹਰੇ ਤੋਂ ਦਾੜ੍ਹੀ ਅਤੇ ਮੁੱਛਾਂ ਧੂਹ ਲਈਆਂ ਅਤੇ ਹੁਣ ਬਾਦਸ਼ਾਹ ਸਿਰਫ ਇੱਕ ਜਾਂਘੀਆ ਪਾਈ ਖੜ੍ਹਾ ਸੀ ਅਤੇ ਜਾਂਘੀਏ ਤੇ 3 ਟਾਕੀਆਂ ਲੱਗੀਆਂ ਹੋਈਆਂ ਸਨ ਅਤੇ ਚੰਦ ਮਿੰਟਾਂ ਪਿੱਛੋਂ ਪੁਰਾਣੀ ਰਫੂ ਕੀਤੀ ਹੋਈ ਪੈਂਟ ਅਤੇ ਇੱਕ ਮੈਲੀ ਬੁਰਸ਼ਟ ਪਾਈ ਇੱਕ ਪਤਲਾ ਸੁੱਕਾ ਚਿਪਕੀਆਂ ਗੱਲ੍ਹਾਂ ਤੇ ਧਸੀਆਂ ਅੱਖਾਂ ਵਾਲਾ ਐਕਸਟਰਾ ਸਪਲਾਇਰ ਕੋਲੋਂ ਦਿਹਾੜੀ ਦੀ ਮਜ਼ਦੂਰੀ ਦੇ 50 ਰੁਪਏ ਵਸੂਲ ਰਿਹਾ ਸੀ, ਕਿਉਂਕਿ 17 ਰੁਪਇਆਂ ਵਿੱਚੋਂ 20 ਰੁਪਏ ਕਮਿਸ਼ਨ ਦੇ ਪਹਿਲਾਂ ਹੀ ਕੱਟੇ ਜਾ ਚੁੱਕੇ ਸਨ। ਫਿਰ ਉਸਨੇ ਅਸਿਸਟੈਂਟ ਡਾਇਰੈਕਟਰ ਨੂੰ ਸਲਾਮ ਕਰਦਿਆਂ ਹੋਇਆਂ ਪੁੱਛਿਆ, "ਸਾਹਿਬ ਜੀ, ਕੱਲ੍ਹ ਵੀ ਮੇਰਾ ਮੇਕਅਪ ਹੈ ਨਾ?" ਜਵਾਬ ਮਿਲਿਆ, "ਨਹੀਂ, ਕੱਲ੍ਹ ਤਾਂ ਅਸੀਂ ਡਾਕੂਆਂ ਦੀ ਗੁਫਾ ਵਾਲਾ ਸੀਨ ਲੈਣ ਵਾਲੇ ਹਾਂ।" ਬਾਦਸ਼ਾਹ ਨੇ ਗਿੜਗਿੜਾਉਂਦਿਆਂ ਹੋਇਆਂ ਕਿਹਾ, "ਤਾਂ ਸਾਹਿਬ ਜੀ, ਮੈਨੂੰ ਡਾਕੂ ਹੀ ਬਣਾ ਦਿਓ, ਬੜੀ ਮਿਹਰਬਾਨੀ ਹੋਵੇਗੀ ਤੁਹਾਡੀ। ਸੱਚ ਕਹਿਣਾ, 2 ਮਹੀਨੇ ਹੋ ਗਏ, ਸਿਰਫ 5 ਦਿਨ ਮੇਕਅਪ ਕੀਤਾ ਮੈਂ।" ਅਸਿਸਟੈਂਟ ਨੇ ਡਾਂਟਦਿਆਂ ਹੋਇਆਂ ਕਿਹਾ, "ਪਾਗਲ ਹੋ ਗਏ ਬਈ, ਬਾਦਸ਼ਾਹ ਨੂੰ ਡਾਕੂ ਕਿਵੇਂ ਬਣਾ ਦਈਏ? ਪਿਕਚਰ ਦੀ ਕੰਟੀਨਿਊਟੀ ਖਰਾਬ ਕਰ ਦਈਏ ਸਿਰਫ ਤੇਰੀਆਂ ਦਿਹਾੜੀਆਂ ਪਿੱਛੇ?" ਬਾਦਸ਼ਾਹ ਦੀਆਂ ਅੱਖਾਂ ਵਿੱਚ ਹੰਝੂ ਆ ਗਏ। 3 ਦਿਨ ਵੀ ਹੋਰ ਕੰਮ ਮਿਲ ਜਾਂਦਾ ਤਾਂ ਮੈਂ ਆਪਣੇ ਕਮਰੇ ਦਾ ਕਿਰਾਇਆ ਦੇ ਦਿੰਦਾ। ਬਾਲ ਬੱਚੇਦਾਰ ਆਦਮੀ ਆਂ ਸਾਹਿਬ, ਐਨ ਬਰਸਾਤ ਵਿੱਚ ਮਕਾਨ ਮਾਲਕ ਨੇ ਘਰੋਂ ਕੱਢ ਦਿੱਤਾ ਹੈ, ਤਾਂ ਉਹਨਾਂ ਨੂੰ ਲੈ ਕੇ ਕਿੱਥੇ ਜਾਵਾਂਗਾ? ਥੋੜ੍ਹਾ ਜਿਹਾ ਐਡਵਾਂਸ ਹੀ ਦਵਾ ਦਿਓ, ਮੇਰਾ ਕੰਮ ਹੋਰ ਵੀ ਚੰਗਾ ਨਿਕਲ ਆਵੇਗਾ। "ਨਹੀਂ ਬਈ ਨਹੀਂ," ਅਸਿਸਟੈਂਟ ਨੇ ਜਵਾਬ ਦਿੱਤਾ। ਉਹਦਾ ਲਹਿਜ਼ਾ ਹਮਦਰਦੀ ਨਾਲ ਭਰਿਆ ਸੀ, ਪਰ ਉਹ ਕਹਿ ਰਿਹਾ ਸੀ, "ਅਸੀਂ ਸਟੋਰੀ ਬਦਲ ਦਿੱਤੀ ਹੈ, ਬਾਦਸ਼ਾਹ ਦਾ ਕੰਮ ਅੱਜ ਖਤਮ ਹੋ ਗਿਆ, ਹੁਣ ਤੇਰਾ ਇੱਥੇ ਕੋਈ ਕੰਮ ਨਹੀਂ, ਤੂੰ ਜਾ ਸਕਦਾ ਹੈ।"
ਤੇ ਫਿਰ ਉਹ ਖਾਲੀ ਹੱਥ ਤੁਰਿਆ ਗਿਆ, ਤੁਰਿਆ ਗਿਆ ਤੇ ਸਟੂਡੀਓ ਚੋਂ ਬਾਹਰ ਨਿਕਲ ਗਿਆ। ਧੰਨਵਾਦ ਦੋਸਤੋ।